ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਬੜੀ ਹੀ ਸ਼ਰਧਾ, ਸਤਕਾਰ ਤੇ ਮਰਿਆਦਾ ਨਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਏ ਜਾ ਰਹੇ। ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਨਾਲ ਪੰਜਾਬ ਦੇ ਚਾਰ ਹੋਰ ਸ਼ਹਿਰ ਗੁਰੂ ਸਾਹਿਬ ਨਾਲ ਜੋ ਸੰਬੰਧਿਤ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਬਾ ਬਕਾਲਾ ਸਾਹਿਬ, ਪਟਿਆਲਾ ਤੇ ਨਾਲ ਹੀ ਸ਼੍ਰੀਨਗਰ ਤੋਂ ਵੀ ਆਪ ਜੀ ਜਾਣਦੇ ਹੋ ਕਿ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸ਼੍ਰੀਨਗਰ ਤੋਂ ਨਗਰ ਕੀਰਤਨ ਰਵਾਨਾ ਹੋਇਆ ਤੇ ਉਹ ਨਗਰ ਕੀਰਤਨ ਜਿਹੜਾ ਹੈ ਆਰੰਭ ਹੋ ਚੁੱਕਿਆ ਸ਼੍ਰੀ ਅਨੰਦਪੁਰ ਸਾਹਿਬ ਦੀ ਤਰਫ। ਤੇ ਕੱਲ ਵੀਹ ਤਰੀਕ ਨੂੰ ਪੰਜਾਬ ਦੇ ਬਾਕੀ ਜਿਹੜੇ ਤਿੰਨ ਨਗਰ ਕੀਰਤਨ ਹੈ, ਜਿਨ੍ਹਾਂ ਵਿੱਚੋਂ ਇੱਕ ਗੁਰਦਾਸਪੁਰ ਤੋਂ, ਇੱਕ ਫਰੀਦਕੋਟ ਤੋਂ ਤੇ ਇੱਕ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਆਰੰਭ ਹੋਣਗੇ। ਚਾਰੋਂ ਨਗਰ ਕੀਰਤਨ ਬਾਈ ਤਰੀਕ ਨੂੰ ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੇ। ਇਸ ਦੇ ਨਾਲ ਨਾਲ ਅਸੀਂ ਆਪ ਸਭ ਨੇ ਦੇਖਿਆ ਹੋਊਗਾ ਕਿ ਪਿਛਲੇ ਕਈ ਮਹੀਨਿਆਂ ਤੋਂ ਸਾਡੇ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਰੋਪੜ ਵੱਲੋਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਹੈ ਅਨੰਦਪੁਰ ਸਾਹਿਬ ਦੇ ਵਿੱਚ ਤਿਆਰੀਆਂ ਦੇ ਲੱਗੇ ਹੋਏ ਆ, ਹਜੇ ਵੀ ਲੱਗੇ ਹੋਏ ਆ। ਤੇ ਅੱਜ ਆਪ ਦੇਖ ਸਕਦੇ ਹੋ ਕਿ ਅੱਜ ਪੂਰੇ ਦੇਸ਼ ਵਿੱਚ, ਪੰਜਾਬ ਵਿੱਚ ਤੇ ਦੁਨੀਆ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਕਲਿੱਪਸ ਹੈ, ਰੀਲਸ ਹੈ, ਵੀਡੀਓਜ਼ ਹੈ, ਖੂਬਸੂਰਤੀ ਦੇ ਉਹ ਵਾਇਰਲ ਹੋ ਰਹੇ ਆ। ਬੜਾ ਮਨ ਨੂੰ ਸਕੂਨ ਆਉਂਦਾ ਤੇ ਅਸੀਂ ਸਾਰੇ, ਚਾਹੇ ਮੈਂ ਖੁਦ, ਸਾਡੀ ਸਾਰੀ ਸਰਕਾਰ ਤੇ ਜਿੰਨੇ ਆਫੀਸਰ ਸਹਿਬਾਨ ਸਾਡੇ ਨਾਲ, ਡੀਸੀ ਸਾਹਿਬ ਨੇ, ਏਡੀਸੀ ਸਾਹਿਬਾਨ, ਦੋਨੋਂ ਏਡੀਸੀ ਸਾਹਿਬਾਨ, ਅਸੀਂ ਸਾਰੇ ਤੇ ਜਿੰਨੇ ਵੀ ਅਧਿਕਾਰੀ ਲੱਗੇ ਆ, ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਲੱਗੇ ਆ, ਅਸੀਂ ਸਾਰੇ ਆਪਣੇ ਆਪ ਨੂੰ ਵੱਡਭਾਗੀ ਸਮਝਦੇ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਜਿਹੜੀ ਜਿਹੜੀ ਕੁਰਸੀ ਤੇ ਬੈਠੇ ਹਾਂ ਤੇ ਸਾਨੂੰ ਗੁਰੂ ਸਾਹਿਬ ਦਾ ਇਹ ਪੁਰਬ ਮਨਾਉਣ ਦਾ ਮੌਕਾ ਮਿਲਿਆ। ਇਹ ਉਹ ਮਹਾਨ ਧਰਤੀ ਹੈ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਆਪ ਮੁੱਲ ਖਰੀਦ ਕੇ ਵਸਾਇਆ। ਇਹ ਉਹ ਮਹਾਨ ਧਰਤੀ ਹੈ ਜਿੱਥੇ ਦਸ਼ਮੇਸ਼ ਪਿਤਾ ਨੇ ਪੂਰੀ ਕਾਇਨਾਤ ਨੂੰ ਸਭ ਤੋਂ ਵਧੀਆ ਤੋਹਫਾ ਖਾਲਸੇ ਦੇ ਰੂਪ 'ਚ ਦਿੱਤਾ। ਇੱਥੇ ਦੇ ਕਣ ਕਣ ਨੂੰ ਸਾਡਾ ਨਮਨ ਹੈ।